ਲਓ ਵੀ ਦੋਸਤੋ, ਅਸੀਂ ਅੱਜ ਤੁਹਾਨੂੰ ਫਿਰ ਲੈ ਕੇ ਆਏ ਹਾਂ ਰੁਤਬਾ ਦੀ ਐਗਜੀਬਿਸ਼ਨ ਦੇ ਵਿੱਚ, ਜਿੱਥੇ ਔਰਤਾਂ ਦੇ ਲਈ ਖਾਸ ਕਰਕੇ ਰੁਤਬਾ ਦੀ ਐਗਜੀਬਿਸ਼ਨ ਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ ਹੈ ਔਰ ਔਰਤਾਂ ਦੇ ਲਈ ਖਰੀਦਦਾਰੀ ਜਿਹੜੀ ਹੈ ਔਰਤਾਂ ਵੱਲੋਂ ਕੀਤੀ ਜਾ ਰਹੀ ਹੈ। ਕਾਫੀ ਰਸ਼ ਇਸ ਐਗਜੀਬਿਸ਼ਨ ਦੇ ਅੰਦਰ ਹੁੰਦਾ। ਜੇ ਮੈਂ ਤੁਹਾਨੂੰ ਦਿਖਾਵਾਂ ਸਾਰੀਆਂ ਤਸਵੀਰਾਂ, ਵੱਖਰੀ ਵੱਖਰੀ ਜਗ੍ਹਾ ਦੇ ਉੱਤੇ ਔਰਤਾਂ ਵੱਲੋਂ ਜਿਹੜੇ ਅਹ, ਇੱਥੇ ਜਿਹੜੇ ਸੂਟ ਨੇ ਜਾਂ ਹੋਰ ਜਿਸ ਤਰ੍ਹਾਂ ਦਾ ਕੋਈ ਆਪਣਾ ਮੇਕਅਪ ਦਾ ਸਮਾਨ ਜਾਂ ਹੋਰ ਖਰੀਦਣਾ ਤਾਂ ਉਹ ਇੱਥੇ ਮਿਲਦਾ ਹੈ। ਅਸੀਂ ਇੱਥੋਂ ਦੇ ਜਿਹੜੇ ਵੈਂਡਰ ਨੇ, ਅਸੀਂ ਉਹਨਾਂ ਦੇ ਨਾਲ ਵੀ ਉਸ ਨੂੰ ਗੱਲ ਕਰਾਉਣ ਦੀ ਤੁਹਾਡੇ ਨਾਲ ਕੋਸ਼ਿਸ਼ ਕਰਾਂਗੇ, ਲੇਕਿਨ ਇੱਕ ਵਾਰੀ ਅਸੀਂ ਤੁਹਾਨੂੰ ਸਾਰੀਆਂ ਐਗਜੀਬਿਸ਼ਨ ਦੀਆਂ ਤਸਵੀਰਾਂ ਜ਼ਰੂਰ ਦਿਖਾ ਦਈਏ। ਐਗਜੀਬਿਸ਼ਨ ਇਹ ਲੱਗੀ ਹੈ, ਰੁਤਬਾ ਦੀ ਐਗਜੀਬਿਸ਼ਨ ਹੈ। ਬਠਿੰਡਾ ਦੇ ਡੂਨਸ ਕਲੱਬ ਦੇ ਅੰਦਰ ਇਹ ਐਗਜੀਬਿਸ਼ਨ ਹੈ ਜਿਹੜੀ ਉਹ ਲਗਾਈ ਗਈ ਹੈ ਤੇ ਵੈਂਡਰਾਂ ਦੇ ਨਾਲ ਗੱਲਬਾਤ ਕਰਾਂਗੇ ਕਿੱਥੋਂ ਕਿੱਥੋਂ ਇਹ ਜਿਹੜੇ ਸਮਾਨ ਨੇ ਜਿਹੜਾ ਲੈ ਕੇ ਆਉਂਦੇ ਨੇ। ਦੇਖੋ ਤਸਵੀਰਾਂ ਦੇ ਵਿੱਚ, ਖਾਸ ਕਰਕੇ ਇਹ ਐਗਜੀਬਿਸ਼ਨਾਂ ਦੇ ਵਿੱਚ ਔਰਤਾਂ ਵੱਲੋਂ ਜ਼ਿਆਦਾ ਖਰੀਦਦਾਰੀ ਜਿਹੜੀ ਉਹ ਕੀਤੀ ਜਾਂਦੀ ਹੈ। ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇੱਥੇ ਬੱਚਿਆਂ ਦੇ ਲਈ ਵੀ ਖਾਸ ਸਮਾਨ ਇਸ ਜਗ੍ਹਾ ਦੇ ਉੱਤੇ ਆਉਂਦਾ ਹੈ ਅਤੇ ਉੱਥੇ ਔਰਤਾਂ ਦੇ ਲਈ ਜੁਐਲਰੀ ਦਾ ਸਮਾਨ ਆ ਜਿਹੜਾ ਉਹ ਬਹੁਤ ਜ਼ਿਆਦਾ ਇਸ ਐਗਜੀਬਿਸ਼ਨ ਤੋਂ ਬਾਅਦ ਇਹ ਐਗਜੀਬਿਸ਼ਨ ਹੈ ਜਿਹੜੀ ਇਹ ਲੰਬੇ ਸਮੇਂ ਤੋਂ ਬਠਿੰਡਾ ਦੇ ਅੰਦਰ ਹਰ ਦੋ ਢਾਈ ਮਹੀਨੇ ਬਾਅਦ ਇਹ ਐਗਜੀਬਿਸ਼ਨ ਜਿਹੜੀ ਉਹ ਲੱਗਦੀ ਹੈ ਤੇ ਬਠਿੰਡਾ ਦੇ ਅੰਦਰ ਇਹ ਐਗਜੀਬਿਸ਼ਨ ਨੂੰ ਕਾਫੀ ਜਿਹੜਾ ਹੁਲਾਰਾ ਮਿਲ ਰਿਹਾ। ਅਹ ਅਸੀਂ ਇੱਕ ਵਾਰੀ ਸਾਰੀਆਂ ਤਸਵੀਰਾਂ ਤੁਹਾਨੂੰ ਮੈਂ ਫਿਰ ਦਿਖਾ ਦਿਆਂ। ਹਾਂਜੀ ਮੈਮ, ਕੀ ਲੈ ਕੇ ਆਏ ਹੋ ਬਠਿੰਡਾ ਵਾਸੀਆਂ ਦੇ ਲਈ ਖਾਸ? ਇੱਕ ਬੋਲ ਨਹੀਂ ਰਹੇ ਕਿਉਂਕਿ ਦੇਖ ਲਓ ਤਸਵੀਰਾਂ ਦੇ ਵਿੱਚ। ਅੱਗੇ ਹੋਰ ਕੋਸ਼ਿਸ਼ ਕਰਾਂਗੇ ਕਿਸੇ ਦੇ ਨਾਲ ਗੱਲਬਾਤ ਕਰਨ ਦੀ।
ਨਹੀਂ ਨਹੀਂ ਲੈਣਾ।
ਰੁਤਬਾ ਦੀ ਐਗਜੀਬਿਸ਼ਨ ਦੇ ਵਿੱਚ ਇਹੋ ਜਿਹਾ ਕੀ ਖਾਸ ਰਹੇਗਾ? ਤਸਵੀਰਾਂ ਦੇ ਵਿੱਚ ਇੱਕ ਵਾਰ ਦੇਖ ਲਓ ਕਿ ਜ਼ਿਆਦਾਤਰ
ਬੜੀ ਲੇਟ ਆਏ।
ਔਰਤਾਂ ਵੱਲੋਂ ਹੀ ਖਰੀਦਦਾਰੀ ਜਿਹੜੀ ਉਹ ਕੀਤੀ ਜਾ ਰਹੀ ਹੈ। ਔਰਤਾਂ ਵੱਲੋਂ ਜਿਹੜਾ ਜੁਐਲਰੀ ਖਰੀਦ ਕੇ ਉਸ ਨੂੰ ਦੇਖਿਆ ਵੀ ਜਾ ਰਿਹਾ ਮਿਰਰ ਦੇ ਵਿੱਚ। ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਜ਼ਿਆਦਾਤਰ ਇਹਦੇ ਅੰਦਰ ਕੱਪੜੇ ਤੇ ਜੁਐਲਰੀ ਹੀ ਦੇਖਣ ਨੂੰ ਮਿਲ ਰਹੀ ਹੈ। ਹੋਰ ਵੀ ਖਰੀਦਦਾਰੀ ਜਿਹੜੀ ਉਹ ਕੀਤੀ ਜਾ ਰਹੀ ਹੈ। ਜੇ ਆਪਾਂ ਦੇਖੀਏ ਤਾਂ ਇਹ ਇਸ ਤਰ੍ਹਾਂ ਇਹ ਕੁਝ ਭਾਂਡੇ ਨੇ ਜਿਹੜੇ ਦਿਖਾਉਣ ਦਿਖਾ ਰਹੇ ਨੇ ਤੇ ਕੀ ਲੈ ਕੇ ਆਏ ਨੇ ਖਾਸ, ਅਸੀਂ ਇੱਥੇ ਵੈਂਡਰਾਂ ਦੇ ਨਾਲ ਗੱਲ ਕਰਾਂਗੇ। ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਲੈ ਕੇ ਆਏ ਹੋ ਬਠਿੰਡਾ ਵਾਸੀਆਂ ਲਈ? ਬੜਾ ਕਰੋ ਗੱਲ।
ਉਹ ਤੇ ਦੱਸਣਗੇ, ਮੈਂ ਤਾਂ ਨਾਲ ਹੈ।
ਅੱਛਾ, ਠੀਕ ਹੈ। ਬਿਲਕੁਲ ਜੀ, ਸਾਰੀਆਂ ਤਸਵੀਰਾਂ ਖਾਸ ਕਰ ਬਠਿੰਡਾ ਵਾਸੀਆਂ ਦੇ ਲਈ ਇਹ ਵਧੀਆ ਵਧੀਆ ਉਪਹਾਰ ਜਿਹੜੇ ਬਠਿੰਡਾ ਦੇ ਲਈ ਲੈ ਕੇ ਆਉਂਦੇ ਆ। ਤੇ ਇਸ ਐਗਜੀਬਿਸ਼ਨ, ਇਹ ਹਰ ਤਿੰਨ ਮਹੀਨੇ ਬਾਅਦ ਰੁਤਬਾ ਦੀ ਐਗਜੀਬਿਸ਼ਨ ਲੱਗਦੇ ਰਹਿੰਦੇ ਬਠਿੰਡਾ ਦੇ ਅੰਦਰ। ਕਾਂਸੀ ਦੇ ਭਾਂਡੇ ਜਾਂ ਹੋਰ ਇਸ ਤਰ੍ਹਾਂ ਦਾ ਸਮਾਨ ਜਿਹੜਾ ਉਹ ਔਰਤਾਂ ਦੇ ਲਈ ਖਰੀਦਦਾਰੀ ਜਿਹੜੀ ਕੀਤੀ ਜਾ ਰਹੀ ਹੈ। ਬਿਲਕੁਲ ਸਾਰੀਆਂ ਤਸਵੀਰਾਂ, ਕਾਫੀ ਭੀੜ ਇਸ ਐਗਜੀਬਿਸ਼ਨ ਦੇ ਅੰਦਰ ਦਿਖਾਈ ਦੇ ਰਹੀ ਹੈ। ਤਸਵੀਰਾਂ ਦੇ ਵਿੱਚ ਵਾਰੀ ਤੁਹਾਨੂੰ ਫਿਰ ਦਿਖਾ ਰਹੇ ਹਾਂ, ਇਹ ਕਾਫੀ ਐਗਜੀਬਿਸ਼ਨ ਦੇ ਵਿੱਚ ਲੋਕ ਆਏ ਹੋਏ ਨੇ, ਖਰੀਦਦਾਰੀ ਕਰਨ ਦੇ ਲਈ ਆਏ ਹੋਏ ਨੇ। ਤਸਵੀਰਾਂ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਰਹੇ ਹਾਂ। ਖਾਸ ਕਰ ਜ਼ਿਆਦਾਤਰ ਇਹਦੇ ਵਿੱਚ ਔਰਤਾਂ ਹੀ ਖਰੀਦਦਾਰੀ ਕਰਨ ਦੇ ਲਈ ਆਉਂਦੀਆਂ ਹਨ ਤੇ ਔਰਤਾਂ ਦੇ ਲਈ ਹੀ ਇੱਥੇ ਕਾਫੀ ਸਮਾਨ ਜਿਹੜਾ ਉਹ ਦੇਖਣ ਨੂੰ ਮਿਲਦਾ ਹੈ। ਰੁਤਬਾ ਦੀ ਐਗਜੀਬਿਸ਼ਨ ਬਠਿੰਡਾ ਦੇ ਅੰਦਰ, ਬਠਿੰਡਾ ਦੇ ਰੂਨਸ ਕਲੱਬ ਵਿਖੇ। ਅਹ ਚਲੋ ਹੁਣ ਤੁਹਾਡੀ ਇੱਕ ਗੱਲ ਕਰਾਉਣੀ ਹੈ ਕਿਸੇ ਵੈਂਡਰ ਦੇ ਨਾਲ, ਕੀ ਲੈ ਕੇ ਆਏ ਨੇ ਖਾਸ ਉਹ। ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ ਹੋ? ਕਿੱਥੋਂ, ਕਿਹੜੀ ਜਗ੍ਹਾ ਤੋਂ ਆਏ ਪਹਿਲਾਂ? ਖੜੇ ਹੋ ਮਾੜਾ ਜਿਹਾ। ਦੱਸੋ ਕਿ- ਕਿਹੜੀ ਜਗ੍ਹਾ ਤੋਂ ਆਏ ਹੋ?
ਚੰਡੀਗੜ੍ਹ ਤੋਂ ਸਰ।
ਕੀ ਲੈ ਕੇ ਆਏ ਬਠਿੰਡਾ ਵਾਸੀਆਂ ਲਈ?
ਬਰਾਸ, ਸਾਰਾ ਬਰਾਸ ਦੀ ਆਈਟਮਸ ਹੈ, ਡੈਕੋਰ ਵੀ ਹੈ ਤੇ ਟੇਬਲ ਵੇਅਰ ਵੀ ਹੈ, ਜਿਵੇਂ ਮਰਜ਼ੀ ਯੂਜ਼ ਕਰੋ, ਇਹਦਾ ਕੁਝ ਵੀ ਵਿਗੜੇਗਾ ਨਹੀਂ। ਤੇ ਕਾਂਸਾ ਦੀ ਵੀ ਆਈਟਮਸ ਹੈ ਮੇਰੇ ਕੋਲ ਤੇ this is good for health, that is all.
Response ਕਿਸ ਤਰ੍ਹਾਂ ਮਿਲ ਰਿਹਾ ਰੁਤਬਾ ਦੀ ਐਗਜੀਬਿਸ਼ਨ ਵਿੱਚ?
ਅੱਜ ਥੋੜਾ ਸਲੋ ਹੈ, ਅੱਗੇ ਬਹੁਤ ਅੱਛਾ ਜਾ।
ਇਸ ਤੋਂ ਪਹਿਲਾਂ ਵੀ ਆਉਂਦੇ ਰਹਿੰਦੇ ਹੋ?
ਹਾਂਜੀ।
ਰੁਤਬਾ ਦੀ ਐਗਜੀਬਿਸ਼ਨ ਕਿਸ ਤਰ੍ਹਾਂ ਦੀ ਹੁੰਦੀ ਹੈ ਜੀ ਗੱਲ?
ਆਲਵੇਜ਼ ਅੱਛੀ, Rutba is always good, very good.
ਬਿਲਕੁਲ ਜੀ, ਇਸ ਤੋਂ ਪਹਿਲਾਂ ਵੀ ਆਉਂਦੇ ਰਹਿੰਦੇ ਆ। ਫਿਰ ਰਿਸਪੌਂਸ ਕਿਸ ਤਰ੍ਹਾਂ ਮਿਲਦਾ ਹੈ? ਹਾਂਜੀ ਮੈਮ, ਸਤਿ ਸ਼੍ਰੀ ਅਕਾਲ। ਕਿਹੜੀ ਜਗ੍ਹਾ ਤੋਂ ਆਏ ਹੋ?
ਲੁਧਿਆਣੇ ਤੋਂ ਸੀਗਾ।
ਕੀ ਲੈ ਕੇ ਆਏ ਹੋ ਬਠਿੰਡਾ ਵਾਸੀ ਦਾ?
ਭਈਆ, ਬਠਿੰਡਾ ਵਾਸਤੇ ਅਸੀਂ ਲੈ ਕੇ ਆਏ ਡਿਜ਼ਾਈਨਰ ਸੂਟ, ਜਿਹਦੇ ਸ਼ਿਮਰ ਦੇ ਸੂਟ ਹੈ, ਪਾਰਟੀ ਵੇਅਰ ਸੂਟ ਹੈ, ਵੈਲਵੇਟ ਸੂਟਸ ਹੈ, ਕੋਰਡ ਸੈਟ ਮਿਲ ਜਾਣਗੇ ਤੁਹਾਨੂੰ, ਹੋਰ ਮਲਟੀਪਲ ਵੈਰਾਈਟੀ ਸਾਡੇ ਕੋਲ ਅਵੇਲੇਬਲ।
ਪਹਿਲਾਂ ਵੀ ਆਉਂਦੇ ਰਹਿੰਦੇ ਹੋ?
ਹਾਂਜੀ ਹਾਂਜੀ, ਰੈਗੂਲਰ ਆਉਂਦੇ ਹਾਂ, ਰੁਤਬਾ ਵਾਲਿਆਂ ਦੇ ਨਾਲ ਆਉਂਦੇ ਆ।
ਕਿਸ ਤਰ੍ਹਾਂ ਲੱਗੀ ਰੁਤਬਾ ਦੇ?
ਬਹੁਤ ਵਧੀਆ, ਸੁਪਰ ਡੁਪਰ ਹਿੱਟ।
ਰਿਸਪੌਂਸ ਕਿਸ ਤਰ੍ਹਾਂ?
ਬਹੁਤ ਵਧੀਆ, ਆਲਮੋਸਟ ਆ ਦੇਖੋ ਸਾਡੇ ਹੈਂਗਰ ਪਏ ਹੈ, ਸੋਲਡ ਆਊਟ ਆ। ਅਸੀਂ ਮਤਲਬ ਅ, ਹਜੇ ਦੇਖੋ ਹਾਫ ਟਾਈਮ ਹੀ ਹੋਇਆ। ਮੋਸਟਲੀ ਜੇ ਆਪਾਂ ਦਿਨ ਨੂੰ ਐਨਾਲਾਈਜ਼ ਕਰੀਏ ਤਾਂ ਬਠਿੰਡੇ ਵਾਲੇ ਸਾਨੂੰ ਬਹੁਤ ਪਿਆਰ ਦਿੰਦੇ ਆ। Thank you ਜੀ।
ਬਿਲਕੁਲ ਜੀ, ਇਹਨਾਂ ਦਾ ਕਹਿਣਾ ਕਿ ਬਠਿੰਡੇ ਵਾਲਿਆਂ ਦਾ ਪਿਆਰ ਹੈ ਜਿਹੜਾ ਉਹ ਬਹੁਤ ਮਿਲ ਰਿਹਾ ਹੈ।
ਤੇ ਰੁਤਬਾ ਦੀ ਐਗਜੀਬਿਸ਼ਨ ਦੇ ਵਿੱਚ ਇਹ ਅਕਸਰ ਹੀ ਆਉਂਦੇ ਰਹਿੰਦੇ ਤੇ ਬਹੁਤ ਵਧੀਆ ਕਹਿੰਦੇ ਇੱਥੋਂ ਜਿਹੜਾ ਰਿਸਪੌਂਸ ਹੈ ਉਹ ਇਸ ਐਗਜੀਬਿਸ਼ਨ ਦੇ ਵਿੱਚੋਂ ਮਿਲ ਰਿਹਾ। ਤੇ ਹੋਰ ਵੀ ਜਿਹੜੇ ਵੈਂਡਰ ਨੇ ਬਠਿੰਡਾ ਦੇ ਵਾਸੀ ਕੀ ਖਾਸ ਲੈ ਕੇ ਆਏ, ਉਹ ਵੀ ਗੱਲਬਾਤ ਕਰਾਵਾਂਗੇ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕਿਹੜੀ ਜਗ੍ਹਾ ਤੋਂ ਆਏ ਹੋ?
ਸਰ, ਬਠਿੰਡਾ ਤੋਂ ਹੀ।
ਬਠਿੰਡਾ ਤੋਂ ਆਏ ਹੋ। ਕਿਸ ਤਰ੍ਹਾਂ ਦੇ ਜਿਹੜਾ ਇੱਥੇ
ਹਾਂਜੀ। ਸਰ, ਆਪਣੇ ਕੋਲ ਵਿੰਟਰ ਕਲੈਕਸ਼ਨ ਔਰ ਪਾਰਟੀ ਵੇਅਰ ਕਲੈਕਸ਼ਨ ਦੋਨੋਂ ਮਿਲ ਜਾਣਗੀਆਂ ਔਰ ਐਥਨਿਕ ਵੀਅਰ ਵੀ ਹੈਗਾ ਔਰ ਵੈਸਟਰਨ ਵੀਅਰ ਵੀ ਆਪਣੇ ਕੋਲ ਮਿਲ ਰਿਸਪੌਂਸ ਅੱਛਾ ਹੈ ਸਰ, ਰੁਤਬਾ ਦਾ ਰਿਸਪੌਂਸ ਆਲਵੇਜ਼ ਗੁੱਡ ਹੁੰਦਾ ਹੈ।
ਰਿਸਪੌਂਸ ਕਿਸ ਤਰ੍ਹਾਂ ਮਿਲ ਰਿਹਾ ਤੁਹਾਡੇ?
Yeah, thank you so much.
ਦੇਖ ਲਓ ਤਸਵੀਰਾਂ ਦੇ ਵਿੱਚ ਰੁਤਬਾ ਦੀ ਐਗਜੀਬਿਸ਼ਨ ਦੇ ਵਿੱਚ ਹਰ ਇੱਕ ਵਿਅਕਤੀ ਆ ਕੇ ਹੀ ਖੁਸ਼ ਦਿਖਾਈ ਦੇ ਰਿਹਾ ਹੈ। ਤੇ ਹੋਰ ਵੀ ਜਿਹੜੇ ਵੈਂਡਰ ਇੱਥੇ ਸੀ, ਗੱਲਬਾਤ ਕਰਾਂਗੇ ਕੀ ਕੀ ਲੈ ਕੇ ਆਏ ਨੇ ਬਠਿੰਡਾ ਵਾਸੀਆਂ ਲਈ ਖਾਸ। ਅਮ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ ਜਿੱਥੇ ਕਾਫੀ ਰਸ਼ ਹੈ ਜਿਹੜਾ ਉਹ ਦਿਖਾਈ ਦੇ ਰਿਹਾ। ਇਹ ਸਾਰੀਆਂ ਤਸਵੀਰਾਂ ਦੇਖ ਰਹੇ ਹੋ Khabar Punjab Di ਫੇਸਬੁੱਕ ਪੇਜ ਅਤੇ YouTube channel ਦੇ ਉੱਤੇ, ਜਿੱਥੇ ਔਰਤਾਂ ਵੱਲੋਂ ਜਿਹੜੀ ਖਰੀਦਦਾਰੀ ਆ ਉਹ ਕੀਤੀ ਜਾ ਰਹੀ ਹੈ। ਪਰਸ ਨੇ ਕਿਹੜੀ ਜਗ੍ਹਾ ਤੋਂ ਆਏ ਆ, ਅਸੀਂ ਉਹ ਵੀ ਦਿਖਾਵਾਂਗੇ। ਸੋਹਣੇ ਸੋਹਣੇ ਪਰਸ ਇਸ ਜਗ੍ਹਾ ਤੇ ਉੱਤੇ ਲੈ ਕੇ ਆਏ ਹੋਏ ਆ। ਹਾਂਜੀ ਮੈਮ, ਕਿਹੜੀ ਜਗ੍ਹਾ ਤੋਂ ਆਏ ਹੋ?
ਸਰ, ਅਸੀਂ ਬਠਿੰਡਾ ਤੋਂ ਹੀ ਹੈ।
ਕੀ ਲੈ ਕੇ ਆਏ ਹੋ ਰੁਤਬਾ ਦੇ ਐਗਜ਼ੀਬਿਸ਼ਨ?
ਬਠਿੰਡਾ। ਬਹੁਤ ਪ੍ਰੀਮੀਅਮ ਆਰਟੀਕਲਸ ਹੈ ਸਰ, ਹੈਂਡ ਬੈਗਸ ਹੈ ਤੇ ਅਲੱਗ-ਅਲੱਗ ਬ੍ਰਾਂਡ ਦੇ ਅਲੱਗ-ਅਲੱਗ ਤਰ੍ਹਾਂ ਦੇ ਵਾਲਟਸ ਆ ਗਏ, ਬੜੇ ਵਾਲਟਸ ਆ ਗਏ, ਟੋਟ ਬੈਗਸ ਆ ਗਏ, ਪੋਟਲੀਜ਼ ਆ ਗਈਆਂ, ਬੱਚਿਆਂ ਦਾ ਸੈਗਮੈਂਟ ਆ ਗਿਆ।
ਰਿਸਪੌਂਸ ਕਿਸ ਤਰ੍ਹਾਂ ਮਿਲੇਗਾ?
ਰਿਸਪੌਂਸ ਬਹੁਤ ਅੱਛਾ ਮਿਲ ਰਿਹਾ।
ਰੁਤਬਾ ਦੀ ਐਗਜੀਬਿਸ਼ਨ ਦੇ ਵਿੱਚ ਆਏ ਹੋ, ਇਸ ਤੋਂ ਪਹਿਲੇ ਆਏ ਕਿ ਫਸਟ ਟਾਈਮ ਆਏ ਹੋ?
ਹਾਂਜੀ। ਨਹੀਂ, ਫਸਟ ਟਾਈਮ ਸੀ ਸਰ ਮੇਰਾ ਤੇ ਬਹੁਤ ਅੱਛਾ ਰਿਸਪੌਂਸ ਮਿਲ ਰਿਹਾ।
ਬਿਲਕੁਲ ਜੀ, ਉਹਨਾਂ ਦਾ ਕਹਿਣਾ ਕਿ ਫਸਟ ਟਾਈਮ ਅਸੀਂ ਤੇ ਆਏ ਆ ਤੇ ਲੇਕਿਨ ਰਿਸਪੌਂਸ ਹੈ ਜਿਹੜਾ ਉਹ ਵਧੀਆ ਮਿਲ ਰਿਹਾ ਹੈ। ਕਾਫੀ ਕੁਝ ਇਹਦੇ ਖਰੀਦਦਾਰੀ ਲੋਕਾਂ ਵੱਲੋਂ ਜਿਹੜੀ ਕੀਤੀ ਜਾ ਰਹੀ ਹੈ। ਤੇ ਹੋਰ ਵੀ ਅਮ, ਅੱਗੇ ਤੁਹਾਨੂੰ ਦਿਖਾਉਂਦੇ ਆ ਕਿ ਕੀ ਕੁਝ ਲੈ ਕੇ ਆਏ ਨੇ ਇੱਥੇ ਹੋਰ ਵੈਂਡਰ ਨੇ ਜਿਹੜੇ ਆਏ ਹੋਏ ਨੇ। ਅਹ ਖਾਸ ਕਰ ਇੱਥੇ ਜ਼ਿਆਦਾਤਰ ਜਿਹੜੀ ਔਰਤਾਂ ਵੱਲੋਂ ਜਿਹੜੀ ਖਰੀਦਦਾਰੀ ਆ ਉਹ ਕੀਤੀ ਜਾ ਰਹੀ ਹੈ।
ਲਿਫਾਫੇ 'ਚ ਪਾਈ ਦਾ।
ਹਾਂਜੀ ਮੈਮ, ਕਿਹੜੀ ਜਗ੍ਹਾ ਤੋਂ ਆਏ ਹੋ?
ਹਾਂਜੀ।
ਕਿਹੜੀ ਜਗ੍ਹਾ ਤੋਂ ਆਏ ਹੋ?
ਅਸੀਂ ਪਟਿਆਲੇ ਤੋਂ ਆਏ ਹਾਂ।
ਕੀ ਲੈ ਕੇ ਆਏ ਹੋ ਬਠਿੰਡਾ ਵਾਸੀਆਂ ਲਈ?
ਮੈਂ ਆਪਣੀ ਕਲੈਕਸ਼ਨ ਲੈ ਕੇ ਆਈ ਹਾਂ ਕਾਫੀ ਕੁਝ, ਵੈਲਵੇਟ, ਪਸ਼ਮੀਨਾ, ਹੈਂਡਵਰਕ ਦੇ ਸੂਟਸ ਤੇ ਮਹੇਸ਼ਵਰੀ ਦੇ, ਜਕਾਰਡ ਦੇ, ਸਭ ਤਰ੍ਹਾਂ ਦੀ ਵੈਰਾਈਟੀ ਲੈ ਕੇ ਆਈ ਹਾਂ। ਮੈਂ ਫਸਟ ਟਾਈਮ ਲਗਾਈ ਹੈ ਤੇ ਮੈਨੂੰ ਬਹੁਤ ਅੱਛਾ ਲੱਗ ਰਿਹਾ ਬਠਿੰਡੇ ਤੇ ਐਗਜੀਬਿਸ਼ਨ ਲਗਾ ਕੇ।
ਰੁਤਬਾ ਦੀ ਐਗਜੀਬਿਸ਼ਨ ਦੇ ਕਿਸ ਤਰ੍ਹਾਂ ਲੱਗਦਾ?
ਨਹੀਂ, ਬਹੁਤ ਅੱਛਾ ਲੱਗਿਆ, ਰਿਸਪੌਂਸ ਬਹੁਤ ਅੱਛਾ ਹੈ ਤੇ ਬਹੁਤ ਬੜੀ ਵਧੀਆ ਲੱਗ ਰਿਹਾ।
ਫਿਰ ਆਉਂਦੇ ਰਹੋਗੇ ਵਾਰ-ਵਾਰ?
ਹਾਂਜੀ ਹਾਂ, ਜੇ ਮਤਲਬ ਸ਼ਾਮ ਤੱਕ ਸਾਡੀ ਹੋਰ ਵੀ ਅੱਛੀ ਸੇਲ ਹੋਈ ਤਾਂ ਅਸੀਂ ਜ਼ਰੂਰ ਦੁਬਾਰਾ ਵਿਜ਼ਿਟ ਕਰਾਂਗੇ ਬਠਿੰਡੇ।
ਬਿਲਕੁਲ ਜੀ, ਇਹ ਪਟਿਆਲੇ ਤੋਂ ਸਪੈਸ਼ਲ ਤੌਰ ਤੇ ਤੁਹਾਡੇ ਲਈ ਹੈਂਡਵਰਕ ਜਾਂ ਹੋਰ ਇਸ ਤਰ੍ਹਾਂ ਦੇ ਸੂਟ ਨੇ ਜਿਹੜੇ ਉਹ ਲੈ ਕੇ ਆਏ ਨੇ ਤੇ ਇਹਨਾਂ ਦਾ ਕਹਿਣਾ ਕਿ ਜੇ ਸ਼ਾਮ ਤੱਕ ਵਧੀਆ ਕਲੈਕਸ਼ਨ ਹੋਈ ਹੈ ਤਾਂ ਇਹ ਦੁਬਾਰਾ ਤੋਂ ਵਿਜ਼ਿਟ ਜਿਹੜਾ ਉਹ ਇਹਨਾਂ ਵੱਲੋਂ ਕੀਤਾ ਜਾਵੇਗਾ। ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਿਰ ਤੋਂ ਦੁਬਾਰਾ ਤੋਂ। ਰੁਤਬਾ ਦੀ ਐਗਜੀਬਿਸ਼ਨ ਦੀਆਂ ਇਹ ਸਾਰੀਆਂ ਤਸਵੀਰਾਂ ਨੇ ਇੱਥੇ। ਹਾਂਜੀ ਮੈਮ, ਕਿਸ ਜਗ੍ਹਾ ਤੋਂ ਆਏ ਹੋ?
अमृतसर से आए हैं सर।
ਕੀ ਲੈ ਕੇ ਆਏ ਬਠਿੰਡਾ ਵਾਸੀਆਂ ਲਈ ਖਾਸ?
सर, कॉर्ड सेट्स है प्योर क्रेप में और ये काफ्तान्स आ जाएंगे फ्री साइज, फिरन्स आ जाएंगे, कश्मीरी फिरन्स है और वेलवेट की रेंज आ जाएगी सारी।
ਕਿਸ ਤਰ੍ਹਾਂ ਲੱਗਿਆ ਬਠਿੰਡਾ ਚ ਆ ਕੇ ਜੀ?
बहुत अच्छा लग रहा है सर।
ਫਸਟ ਟਾਈਮ ਆਏ ਹੋ, ਪਹਿਲੇ ਵੀ ਆਏ ਹੋ?
नहीं, फर्स्ट टाइम है। Thank you.
ਇਹ ਖਾਸ ਕਰਕੇ ਇਹ ਅੰਮ੍ਰਿਤਸਰ ਤੋਂ ਆਏ ਨੇ ਤੇ ਬਠਿੰਡਾ ਦੇ ਅੰਦਰ ਇਹ ਜਿਹੜੀ ਐਗਜੀਬਿਸ਼ਨ ਹੈ ਉਹ ਦੇਖਣ ਨੂੰ ਮਿਲਦੀ ਹੈ। ਤੇ ਅੱਜ ਲਈ ਸਿਰਫ ਇੰਨਾ ਹੀ। ਹਮ, ਫਿਰ ਕਿਸੇ ਦਿਨ ਫਿਰ ਮਿਲਾਂਗੇ ਅਗਲੇ ਲਾਈਵ ਉੱਤੇ। ਕੀ ਨਾਮ ਹੈ ਤੁਹਾਡਾ, ਕੀ ਕਹਿਣਾ?
ਮੇਰਾ ਭਈਆ ਸੋਨੀਆ ਵਰਮਾ and I'm the organizer of this exhibition। ਤੇ ਆਪਣੀ ਅੱਜ ਟਵੈਲਥ ਐਡੀਸ਼ਨ ਹੈ ਜੀ ਰੁਤਬਾ ਦਾ, ਜੋ ਡਿਊਨਸ ਕਲੱਬ ਦੇ ਵਿੱਚ ਲੱਗਿਆ ਹੋਇਆ ਹੈ ਅੱਜ ਅ, ਸ਼ਾਮ ਨੂੰ ਅੱਠ ਵਜੇ ਤੱਕ।
ਰਿਸਪੌਂਸ ਕਿਸ ਤਰ੍ਹਾਂ ਦਾ?
ਰਿਸਪੌਂਸ ਬਹੁਤ ਅੱਛਾ ਹੈ, ਟੱਚਵੁੱਡ, ਬਠਿੰਡਾ ਦੇ ਸਾਰੇ ਲੋਕ ਆ ਰਹੇ ਹੈ, ਉਹ ਪਸੰਦ ਵੀ ਕਰ ਰਹੇ ਹੈ। ਜੋ ਆਪਾਂ ਅੱਗੇ ਜਲਦੀ, ਮੇਬੀ ਵਿਦਇਨ ਟੂ ਮੰਥਸ।
ਅਗਲੀ ਐਗਜੀਬਿਸ਼ਨ ਤੇ ਕਦੋਂ ਜਾ ਕੇ ਦੇਖੋ? ਕੋਈ ਫੋਨ ਨੰਬਰ ਬੋਲ ਦਿਓ ਕਿ
nine four one seven three zero four four five six.
ਇਸ ਨੰਬਰ ਤੇ ਕੰਟੈਕਟ ਕਰ ਸਕਦੇ।
ਹਾਂਜੀ ਹਾਂਜੀ, ਪਲੀਜ਼ ਪਲੀਜ਼, ਐਨੀ ਟਾਈਮ।